ਮੁੱਲਾ ਕਹੋ ਨਿਆਉ ਖੁਦਾਈ। ਮੁੱਲਾ ਕਹੋ ਨਿਆਉ ਖੁਦਾਈ। ਮੁੱਲਾ ਕਹੋ ਨਿਆਉ ਖੁਦਾਈ। ਥੋੜਾ ਜਿਹਾ ਇਸ ਸ਼ਬਦ ਨੂੰ ਪਿਆਰ ਨਾਲ ਸੁਣਿਓ। ਇਹ ਨਹੀਂ ਕਰਦਾ ਕੋਈ ਰਸਨਾ ਵਾਂਝੀ ਰੱਖੀ ਜਾਏ, ਪਰ ਕਈ ਦਫਾ ਐਸੀਆਂ ਚੀਜ਼ਾਂ ਬੰਦਿਸ਼ ਦੇ ਵਿੱਚ ਆਉਂਦੀਆਂ ਗਵੈਸ਼ੀ ਵਿੱਚ, ਜਿਸ ਨੂੰ ਬਿਖੜੇ ਟੇਢੇ ਢੰਗ ਨਾਲ ਥੋੜਾ ਜਿਹਾ ਗਾਇਆ ਜਾਂਦਾ ਹੈ, ਤੇ ਆਮ ਜਿਨ੍ਹਾਂ ਸੱਜਣਾ ਜਾਂ ਭੈਣਾਂ ਨੂੰ ਤਾਲ ਸੁਰ ਦੀ ਸਮਝ ਨਾ ਹੋਵੇ ਤਾਂ ਕਈ ਦਫਾ ਐਸੀ ਬੇਰਸੀ ਬੇਤਾਲਾਪਨ ਪੈਦਾ ਹੁੰਦਾ ਹੈ ਜਿਹਦੇ ਨਾਲ ਚੀਜ਼ ਦਾ ਸਮੁੱਚਾ ਰਸ ਮਾਣਿਆ ਜਾਂਦਾ ਹੈ। ਸੋ ਮੈਨੂੰ ਇਸ ਗੱਲ ਦੀ ਹਾਰਦਿਕ ਪ੍ਰਸੰਨਤਾ ਹੋਏਗੀ ਜੇ ਭੈਣਾਂ ਜਾਂ ਵੀਰ ਲੈ ਸੁਰ ਦੇ ਅੰਦਰ ਬੋਲ ਸਕਣ ਤੇ ਇਸ ਚੀਜ਼ ਨਾਲ ਬੋਲਣ, ਤੇ ਨਹੀਂ ਤਾਂ ਪਿਆਰ ਨਾਲ ਸਰਵਣ ਕਰਨਾ, ਇਸ ਸ਼ਬਦ ਦੇ ਵਿੱਚੋਂ ਬਹੁਤ ਕੁਝ ਮਿਲਣਾ। ਮੁੱਲਾ ਕਹੋ ਨਿਆਉ ਖੁਦਾਈ। ਮੁੱਲਾ ਕਹੋ ਨਿਆਉ ਖੁਦਾਈ। ਇਹ ਬਾਣੀ ਗੱਲ ਹੈ। ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ ਭਰਮ ਨ ਜਾਈ। ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ।
ਵੇਦ ਕਤੇਬ ਕਹੋ ਮਤ ਝੂਠੇ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ, ਝੂਠਾ ਜੋ ਨਾ ਵਿਚਾਰੈ, ਕਹੋ ਨਿਆਉ ਖੁਦਾਈ ਮੁੱਲਾ, ਕਹੋ ਨਿਆਉ ਖੁਦਾਈ। ਵੇਦ ਕਤੇਬ ਕਹੋ ਮਤ ਝੂਠੇ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ, ਝੂਠਾ ਜੋ ਨਾ ਵਿਚਾਰੈ, ਜੋ ਸਭ ਮੈਂ ਏਕ ਖੁਦਾਏ ਕਹਿਤ ਆਓ, ਜੋ ਸਭ ਮੈਂ ਏਕ ਖੁਦਾਏ ਕਹਿਤ ਹੋ, ਤੋ ਕਿਉ ਮੁਰਗੀ ਮਾਰੈ। ਮੁੱਲਾ ਤੋ ਕਿਉ ਮੁਰਗੀ ਮਾਰੈ, ਉਹ ਕਹੋ ਨਿਆਉ ਖੁਦਾਈ ਮੁੱਲਾ, ਕਹੋ ਨਿਆਉ ਖੁਦਾਈ।
ਜੇ ਰਤ ਲੱਗੇ ਕੱਪੜੇ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਜੋ ਸਭ ਮੈਂ ਏਕ ਖੁਦਾਏ ਕਹਿਤ ਹੋ, ਤਉ ਕਿਉ ਮੁਰਗੀ ਮਾਰੈ। ਮੁੱਲਾ ਕਹੋ ਨਿਆਉ ਖੁਦਾਈ, ਜੇ ਰਤ ਲੱਗੇ ਕੱਪੜੇ, ਮੁੱਲਾ ਕਹੋ ਨਿਆਉ ਖੁਦਾਈ। ਜੇ ਰਤ ਲੱਗੇ ਕੱਪੜੇ, ਜਾਮਾ ਹੋਏ ਪਲੀਤ। ਜੋ ਰਤ ਪੀਵੈ ਮਾਨਸਾ, ਤਿਨ ਕਿਉ ਨਿਰਮਲ ਚੀਤ। ਕਹੋ ਨਿਆਉ ਖੁਦਾਈ। ਕਬੀਰ ਜੀ ਜੋ ਮਾਰੈ ਜ਼ੋਰ ਕਰ, ਜੀ ਜੋ ਮਾਰੈ ਜ਼ੋਰ ਕਰ, ਕਹਤੇ ਹੈ ਜੋ ਹਲਾਲ। ਦਫ਼ਤਰ ਦਈ ਜਬ ਕਾਢ ਹੈ, ਹੋਏਗਾ ਕੌਣ ਹਵਾਲ। ਕਬੀਰ ਖੂਬ ਖਾਣਾ ਖਿਚੜੀ, ਜਾਮੈ ਅੰਮ੍ਰਿਤ ਲੋਲ। ਹੇਰਾ ਰੋਟੀ ਕਾਰਣੀ, ਗਲਾ ਕਟਾਵੇ ਕੌਣ। ਕਹੋ ਨਿਆਉ ਖੁਦਾਈ। ਮੁੱਲਾ ਕਹੋ ਨਿਆਉ ਖੁਦਾਈ। ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ ਭਰਮ ਨ ਜਾਈ। ਹਾਂ, ਤੇਰੇ ਮਨ ਕਾ ਭਰਮ ਨ ਜਾਈ। ਉਹ ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ। ਪਕੜ ਜੀ ਆਨਿਆ, ਪਕੜ ਜੀ ਆਨਿਆ, ਦੇਹ ਬਿਨਾਸੀ। ਪਕੜ ਜੀ ਆਨਿਆ, ਦੇਹ ਬਿਨਾਸੀ, ਮਾਟੀ ਕੋ ਬਿਸਮਿਲ ਕੀਆ। ਮਾਟੀ ਕੋ ਬਿਸਮਿਲ ਕੀਆ। ਜੋਤ ਸਰੂਪ ਅਨਾਹਤ ਲਾਗੀ, ਜੋਤ ਸਰੂਪ ਅਨਾਹਤ ਲਾਗੀ। ਕਹੋ ਹਲਾਲ ਕਿਆ ਕੀਆ। ਮੁੱਲਾ ਕਹੋ ਹਲਾਲ ਕਿਆ ਕੀਆ, ਮੁੱਲਾ ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ। ਮੁੱਲਾ ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ ਭਰਮ ਨ ਜਾਈ। ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ। ਕਿਆ ਉਜੂ ਪਾਕ ਕੀਆ ਮੋਹ ਧੋਇਆ, ਕਿਆ ਉਜੂ ਪਾਕ ਕੀਮਾਨ ਹੋਇਆ। ਕਿਆ ਮਸੀਤ ਸਿਰ ਨਾਇਆ, ਕਿਆ ਮਸੀਤ ਸਿਰ ਨਾਇਆ। ਜੋ ਦਿਲ ਮੈਂ ਕਪਟ ਨਿਵਾਜ਼ ਗੁਜ਼ਾਰੇ, ਜੋ ਦਿਲ ਮੈਂ ਕਪਟ ਨਿਵਾਜ਼ ਗੁਜ਼ਾਰੇ, ਕਿਆ ਜਲ ਕਾਬੇ ਜਾਇਆ, ਕਿਆ ਹਜ ਕਾਬੇ ਜਾਇਆ। ਕਹੋ ਨਿਆਉ ਖੁਦਾਈ, ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ। ਜੀ ਬਦੋ ਮੁੱਲਾ ਕਹੋ ਨਿਆਉ ਖੁਦਾਈ, ਜੀ ਬਦੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ। ਜੀ ਬਦੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ। ਅਧਰਮ ਕਹੋ ਕਤ ਭਾਈ। ਆਪਸ ਕੋ ਮੁਨਵਰ ਕਰ ਥਾਪੋ, ਕਾਕੋ ਕਹੋ ਕਸਾਈ। ਮੁੱਲਾ ਕਹੋ ਨਿਆਉ ਖੁਦਾਈ। ਕਬੀਰ ਜ਼ੋਰ ਕੀਆ, ਕਬੀਰ ਜ਼ੋਰ ਕੀਆ ਸੋ ਜ਼ੁਲਮ ਹੈ। ਲੈ ਜਵਾਬ ਖੁਦਾਇ। ਦਫ਼ਤਰ ਲੇਖਾ ਨੀਕ ਸੈ ਮਾਰ ਮੁਹੈ ਮੋਖਾ। ਕਹੋ ਨਿਆਉ ਖੁਦਾਈ ਮੁੱਲਾ, ਕਹੋ ਨਿਆਉ ਖੁਦਾਈ। ਸ਼ੀਪ ਜੂਤੀ ਬੱਕਰੀ, ਸ਼ੀਪ ਜੂਤੀ ਬੱਕਰੀ, ਸ਼ੀਪ ਜੂਤੀ ਬੱਕਰੀ ਮਰਦੀ ਹੋਈ ਹੜ ਹੜ ਹੱਸੀ। ਸ਼ੀਪ ਜੂਤੀ ਬੱਕਰੀ। ਅਰਥ ਹੈ, ਸ਼ੇਰ ਨੇ ਆਪਣੀ ਖੁਰਾਕ ਲਈ ਬੱਕਰੀ ਨੂੰ ਫੜ ਲਿਆ ਹੈ। ਹੋਇਆ ਕੀ? ਸ਼ੀਪ ਜੂਤੀ ਬੱਕਰੀ ਤੇ ਮਰਦੀ ਹੋਈ ਹੜ ਹੜ ਹੱਸੀ। ਕਿਉਂ? ਸ਼ੀਂਹ ਪੁੱਛੇ ਬਿਸਮਾਦ ਹੋ, ਇਤ ਅਵਸਰ ਕਿਤ ਰਹਸ ਰਹਸੀ। ਸ਼ੀਂਹ ਕਹਿੰਦਾ ਹੈ, ਮੈਂ ਅਚਰਜ ਹਾਂ, ਤੂੰ ਮੇਰੇ ਫੰਦੇ ਵਿੱਚ ਹੈ, ਮੈਂ ਤੈਨੂੰ ਪਕੜ ਲਿਆ, ਤੂੰ ਮੇਰੀ ਖੁਰਾਕ ਹੈ, ਮੈਂ ਤੈਨੂੰ ਖਾ ਜਾਣਾ ਤੇ ਆਪਣੀਆਂ ਆਂਦਰਾਂ ਤ੍ਰਿਪਤ ਕਰਨੀਆਂ ਹਨ ਤੇ ਆਪਣਾ ਪੇਟ ਪਾਲਣਾ। ਪਰ ਮੈਂ ਅਚਰਜ ਇਸ ਗੱਲੋਂ ਆ ਵੀ ਜਦੋਂ ਮੈਂ ਤੈਨੂੰ ਪਕੜਿਆ, ਤੈਨੂੰ ਤੇਰੇ ਸਾਹਮਣੇ ਮੌਤ ਦਿਸਦੀ ਹੈ, ਤੂੰ ਫਿਰ ਖਿੜਖਿੜਾ ਕੇ ਹੱਸ ਰਹੀ ਹੈ। ਕਿਉਂ? ਰੀਜ਼ਨ ਕੀ ਹੈ? ਸ਼ੀਂਹ ਪੁੱਛੇ ਵਿਸਮਾਦ ਹੋਏ, ਇਤ ਅਵਸਰ, ਇਸ ਸਮੇਂ ਤੇ, ਕਿ ਹੱਸ, ਤੂੰ ਕਿਸ ਖੁਸ਼ੀ ਦੇ ਅੰਦਰ ਹੱਸ ਰਹੀ ਹੈ, ਤੈਨੂੰ ਹਾਸਾ ਕਿਉਂ ਆ ਰਿਹਾ ਹੈ? ਜਵਾਬ ਹੈ, ਸ਼ੀਪ ਜੂਤੀ ਬੱਕਰੀ ਮਰਦੀ ਹੋਈ ਹੜ ਹੜ ਹੱਸੀ। ਸ਼ੀਂਹ ਪੁੱਛੇ ਵਿਸਮਾਦ ਹੋਏ, ਇਤ ਅਵਸਰ ਕਿਤ ਰਹਸ ਰਹਸੀ। ਬਿਨੋ ਕਰੇਂਦੀ ਬੱਕਰੀ ਬਿਨੋ ਕਰੇਂਦੀ ਬੱਕਰੀ ਪੁੱਤਰ ਅਸਾਡੇ ਕੀਕਨ ਖੱਸੀ, ਅੱਕ ਧਤੂਰਾ ਖਾਧਿਆਂ, ਅੱਕ ਧਤੂਰਾ ਖਾਧਿਆਂ ਕੋ ਕੋ ਖਲ ਉਖਲ ਵਿਣਸੀ। ਖਾਧਾ ਕੀ? ਅੱਕ ਤੇ ਧਤੂਰਾ। ਸਜ਼ਾ ਕੀ? ਮੇਰੀ ਖੱਲ ਪੁੱਠੀ ਕਰਕੇ ਲਾਹ ਕੇ ਸਰੀਰ ਤੋਂ ਜੁਦਾ ਕਰ ਦਿੱਤੀ। ਮੈਂ ਵੀ ਸਿਰਫ ਮਹਿਜ਼ ਅੱਕ ਤੇ ਧਤੂਰਾ ਖਾਣ ਦਾ ਸਦਕਾ ਮੇਰੀ ਔਲਾਦ ਨਿਕੰਮੀ ਹੋ ਗਈ ਤੇ ਮੇਰੀ ਪੁੱਠੀ ਖੱਲ ਲਹਿ ਗਈ ਹੈ, ਸਿਰਫ ਅੱਕ ਧਤੂਰਾ ਖਾਣ ਕਰਕੇ। ਫਿਰ ਸੁਣੋ, ਅੱਕ ਧਤੂਰਾ ਖਾਧਿਆਂ ਕੋ ਕੋ ਖਲ ਉਹ ਖਲ ਵਿਣਸੀ, ਮਾਸ ਖਾਣ ਗਲ ਵੱਢ ਕੇ ਹਾਲ ਤਿਨਾੜਾ ਕੌਣ ਹੋਵਸੀ। ਜਿਹੜੇ ਛੁਰੀਆਂ ਫੇਰ ਫੇਰ ਸ੍ਰੀ ਸਾਹਿਬਾਂ ਨਾਲ ਝਟਕਾ ਝਟਕਾ ਕੇ ਬੱਕਰੇ ਖਾਂਦੇ ਨੇ, ਕੱਟੇ ਖਾਂਦੇ ਨੇ, ਵੱਛੇ ਖਾਂਦੇ ਨੇ, ਜੀਵ ਖਾਂਦੇ ਨੇ। ਬੱਕਰੀ ਕਹਿੰਦੀ ਮੈਂ ਇਸ ਕਰਕੇ ਹੱਸੀ ਆਂ ਵੀ ਮਹਿਜ਼ ਅੱਕ ਧਤੂਰਾ ਖਾਣ ਦਾ ਸਦਕਾ ਮੇਰੀ ਇਹ ਖਲ ਖਲ ਹੋਈ ਹੈ ਤੇ ਜਿਨ੍ਹਾਂ ਦਾ ਕਿੱਤਾ ਹੀ ਇਹ ਹੈ, ਕਰਤੱਵ ਹੀ ਇਹ ਹੈ, ਜਿਹੜੇ ਇਸ ਚਸਕੇ ਦੇ ਅੰਦਰ ਫਸੇ ਹਨ, ਮਾਸ ਖਾਣ ਗਲ ਵੱਢ ਕੇ ਤੇ ਹਾਲ ਤਿਨਾੜਾ ਕੌਣ ਹੋਵਸੀ। ਉਹਨਾਂ ਦਾ ਹਾਲ ਕੀ ਹੋਏਗਾ? ਮੁੱਲਾ ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ, ਤੇਰੇ ਮਨ ਕਾ ਭਰਮ ਨ ਜਾਈ, ਮੁੱਲਾ ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ, ਤੇਰੇ ਮਨ ਕਾ ਭਰਮ ਨ ਜਾਈ, ਤੇਰੇ ਮਨ ਕਾ ਭਰਮ ਨ ਜਾਈ, ਕਹੋ ਨਿਆਉ ਖੁਦਾਈ। ਮੁੱਲਾ ਕਹੋ ਨਿਆਉ ਖੁਦਾਈ, ਮੁੱਲਾ ਕਹੋ ਨਿਆਉ ਖੁਦਾਈ। ਜੇਕਰ ਉਦਰੀ ਪੂਤਨਾ, ਜੇਕਰ ਉਦਰੀ ਪੂਤਨਾ ਤਾਂ ਵਿਓ ਪੀਆਵਣ ਕੰਮ ਨਾ ਚੰਗਾ।